ਇਕੱਠੇ ਦੀ ਨਹੀਂ ਗੱਲ ਹੁੰਦੀ, ਗੱਲ ਇੱਕ ਸਮਝਿਆ ਕਰੋ ਕਿ ਜਿਹੜੀ ਚੀਜ਼ ਜਿੱਦਾਂ ਹੋਣੀ ਉਦਾਂ ਹੋਣੀ ਆ। ਇੱਕ ਦਿਨ ਦਾ ਪ੍ਰੋਜੈਕਟ ਨਹੀਂਗਾ ਇਹ।
ਐਮਪੀ ਜੀ, ਤੁਸੀਂ ਬਹੁਤ ਕੰਮ ਕੀਤਾ ਹੈ, ਸਾਰਾ ਕੁਝ ਮੈਂ ਜਾਣਨਾ ਤੁਹਾਨੂੰ, ਮੈਂ ਜਾਣਨਾ ਚੰਗੀ ਤਰ੍ਹਾਂ। ਔਰ ਜਿਹੜੇ ਮੈਂ ਕੋਰਟਸ ਦੇ ਵਿੱਚ ਕੇਸ ਕੀਤੇ ਸੀ, 10,000 ਰੁਪਇਆ ਇਹਨਾਂ ਨੇ ਮੈਨੂੰ ਦਿੱਤਾ ਸੀ ਫੀਸ ਵਾਸਤੇ। ਮੇਰੇ ਕੋਲ 1.5 ਲੱਖ ਰੁਪਇਆ ਪੂਰਾ ਨਹੀਂ ਸੀ ਪਿਆ ਹੁੰਦਾ ਫੀਸ ਦੇਣ ਵਾਸਤੇ। ਇਹਨਾਂ ਨੇ ਮਦਦ ਕੀਤੀ ਹੈ, ਮਗਰ ਬਿਮਾਰੀ ਕਿਤੇ ਹੋਰ ਹੈ। ਗਿੱਟੇ ਨੱਪਣ ਜਾਂ ਬਾਹਾਂ ਨੂੰ ਅਸੀਂ ਨੱਪਣ ਨਾਲ ਤੇ ਇਹ ਕੰਮ ਹੱਲ ਨਹੀਂ ਹੋ ਸਕਦਾ। ਸਰ, ਨਹੀਂ, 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 I know that you, no, no sir, ਜੋ ਕੁਝ ਵੀ ਹੈਗਾ।
ਸੋ ਗੁਰਜੀਤ ਸਿੰਘ ਔਜਲਾ ਜਿਹੜੇ ਕਿ ਬਿਲਕੁਲ ਇੱਥੇ ਪਹੁੰਚੇ ਨੇ ਔਰ ਗੁਰਜੀਤ ਸਿੰਘ ਔਜਲਾ, ਸੋ ਗੁਰਜੀਤ
ਸਾਨੂੰ ਉਮੀਦਾਂ ਇਹਨਾਂ ਤੇ ਹੀ ਆ, ਐਮਪੀ ਸਾਹਿਬ ਤੇ, ਔਜਲਾ ਸਾਹਿਬ ਤੇ ਆ, ਹੋਰ ਕਿਸੇ ਤੇ ਨਹੀਂ ਹੈਗੀਆਂ, ਕਿਉਂਕਿ ਇੱਥੇ ਬੜੇ ਆਏ, ਬੜੇ ਗਏ, ਕੁਝ ਨਹੀਂ ਹੋਇਆ। ਔਰ ਡਾਇਲੌਗ ਬਾਜੀ ਬੋਲ ਕੇ ਚਲੇ ਗਏ ਨੇ ਜਿਹੜੇ ਜਿਹੜੇ ਕੁਝ ਪਾਰਟੀ ਦੇ ਬੰਦੇ, ਉਹ ਡਾਇਲੌਗ ਬੋਲ ਕੇ। ਦੇਖੋ, ਇਹ ਤੇ ਮੁਹਿੰਮ ਚੱਲ ਰਹੀ, ਅੱਜ ਦੀ ਨਹੀਂ ਚੱਲ ਰਹੀ। ਇੱਕ ਇਹ ਜਾਗਰੂਕਤਾ ਅਭਿਆਨ ਹੈ। ਇਹ ਜਾਗਰੂਕਤਾ ਦੇ ਤਹਿਤ ਅਸੀਂ ਇਹ ਕਰ ਰਹੇ ਹਾਂ ਕਿ ਆਮ ਬੰਦਾ ਜਾ ਕੇ ਇਹ ਜਿਹੜੀ ਸੜਕ ਚੱਲ ਰਹੀ ਹੈ, ਇਹ ਬੰਦੇ ਆਮ ਜਾਣਨ ਕਿ ਅਸੀਂ ਕਿਉਂ ਇੱਥੇ ਖੜੇ ਹਾਂ, ਤਾਂ ਕਿ ਇਹਨਾਂ 'ਚ ਵੀ ਜਾਗਰੂਕਤਾ ਆਵੇ।
ਇਹ ਖੁਦ ਖੁਦ ਐਮਪੀ ਸਾਹਿਬ ਦੇ ਘਰ ਬਿਲਕੁਲ ਨਾਲੇ ਦੇ ਨਾਲ ਹੈਗੇ ਆ, ਸੋ ਉਹ
ਬਿਲਕੁਲ ਸਰ, ਐਮਪੀ ਸਾਹਿਬ ਨੇ ਖੁਦ ਵਿਧਾਨ ਸਭਾ 'ਚ ਬੜੀ ਵਾਰੀ ਇਹ ਮੁੱਦਾ ਉਠਾਇਆ ਵਾ। ਉਹਨਾਂ ਨੇ ਆਪਣੇ ਵੱਲੋਂ ਪੂਰੀ ਮਿਹਨਤ ਕੀਤੀ ਹੈ, ਬਟ ਇਹਨਾਂ ਦੇ ਨਾਲ ਮਦਦ ਕਿਹਦੀ ਚਾਹੀਦੀ ਹੈ? ਸੈਂਟਰ ਦੀ ਵੀ ਚਾਹੀਦੀ ਹੈ।
ਅੰਮ੍ਰਿਤਸਰ ਨੂੰ ਦੋ ਦੋ ਵਾਰ ਲੋਕਲ ਬਾਡੀ ਮੰਤਰੀ ਮਿਲੇ ਆ, ਕੀ ਇਹ ਕੰਮ ਸਟੇਟ ਗਵਰਨਮੈਂਟ ਕਰ ਨਹੀਂ ਸਕਦੀ?
ਸਟੇਟ ਗਵਰਨਮੈਂਟ ਕਰ ਸਕਦੀ ਹੈ ਸਰ, ਅੰਦਰੋਂ ਦਿਲੋਂ ਜਿਹੜੀ ਇੱਕ ਉਹਨਾਂ ਆਵਾਜ਼ ਹੋਣੀ ਚਾਹੀਦੀ ਹੈ ਕਿ ਮੈਂ ਪਰਵਾਹ ਕਰਨੀ ਹੈ, ਬਾਕੀ ਹੋਰ ਕੁਝ ਨਹੀਂ ਹੈ। ਉਦਾਂ ਗੇਮਾਂ ਖੇਲੀ ਜਾਓ, ਕੋਈ ਗੱਲ ਨਹੀਂ।
ਬਿਲਕੁਲ ਗੁਰਜੀਤ ਸਿੰਘ ਔਜਲਾ ਪਹੁੰਚੇ। ਔਜਲਾ ਸਾਹਿਬ, ਬਿਲਕੁਲ ਤੁਹਾਡਾ ਘਰ ਵੀ ਕੋਲ ਹੈਗਾ ਔਰ 92 ਦੀ ਤੁਸੀਂ ਕਿਹਾ ਆਵਾਜ਼ ਚੁੱਕੀ ਹੈ ਔਰ ਲਗਾਤਾਰ ਜਿਹੜਾ ਵਾ
ਇਹ ਮੁੱਦਾ ਬਹੁਤ ਪੁਰਾਣਾ ਹੈ ਔਰ ਇਹਦੇ ਤੇ ਅਸੀਂ, ਕਿਉਂਕਿ ਇੱਕਦਮ ਇਹ ਪ੍ਰੋਜੈਕਟ ਨਹੀਂ ਬਣਦੇ। ਜਦੋਂ ਅਸੀਂ ਰੌਲਾ ਪਹਿਲੋਂ ਪਾਇਆ, ਇਵਨ ਕਿ ਮੈਂ ਕੇਸ ਜਦੋਂ ਮੇਰੇ ਤੋਂ ਪਹਿਲੋਂ ਪ੍ਰੋਜੈਕਟ ਬਣ ਗਿਆ ਸੀ, ਇਹ 2006 ਦਾ ਡਾਕਟਰ ਮਨਮੋਹਨ ਸਿੰਘ ਜੀ ਨੇ ਇੱਕ ਦਿੱਤਾ ਸੀ ਇਹਨੂੰ ਇੱਕ ਯੂਨੈਰਮ ਦੇ ਤਹਿਤ ਸੀਵਰੇਜ ਪਾਉਣ ਦੇ ਪੈਸੇ 206 ਕਰੋੜ ਨਾਲੇ ਐਲੀਵੇਟਡ ਰੋਡ ਦੇ। ਇਸ ਅਕਾਲੀ ਬੀਜੇਪੀ ਸਰਕਾਰ ਕੋ 10 ਸਾਲ, 10 ਸਾਲ ਇਹਦਾ ਸੀਵਰੇਜ ਨਹੀਂ ਪਿਆ ਜਿਹੜਾ ਇਹਦੇ 'ਚ ਪਾਣੀ ਨਾ ਪਵੇ, ਉਹ ਪ੍ਰੋਜੈਕਟ ਦਿੱਤੇ ਸੀ। ਇਹ ਲੋਕਲ ਬਾਡੀ ਮਿਨਿਸਟਰ ਵੀ ਲੋਕ ਇੱਥੇ ਰਹੇ ਨੇ, ਉਹਨਾਂ ਕੋਲੋਂ ਪ੍ਰੋਜੈਕਟ ਨਹੀਂ ਕੰਪਲੀਟ ਹੋਇਆ। ਔਰ ਉਸ ਤੋਂ ਇਲਾਵਾ ਜਦੋਂ ਲੋੜ ਪਈ, ਅਸੀਂ ਕੋਰਟ 'ਚ, ਹਾਈ ਕੋਰਟ ਗਿਆ ਮੈਂ, ਅਸੀਂ ਜਦੋਂ ਮੈਂ ਕਾਉਂਸਲਰ ਨਹੀਂ ਸੀ ਅਜੇ, ਪੈਸੇ ਇਕੱਠੇ ਕਰਕੇ ਅਸੀਂ ਹਾਈ ਕੋਰਟ 'ਚ ਕੇਸ ਦਾ ਲੜਦੇ ਰਹੇ। ਪ੍ਰੋਜੈਕਟ ਐਵੇਂ ਨਹੀਂ ਹੋਣਾ ਚਾਹਿਆ ਜਿਹੜਾ ਜਿਹੜਾ ਜਾਇਕਾ ਪ੍ਰੋਜੈਕਟ ਸੀ। ਇਹਦੇ ਲਈ ਪਹਿਲਾਂ ਹਾਈ ਕੋਰਟ ਨੇ ਇਹਨਾਂ ਨੂੰ ਬਾਰ-ਬਾਰ ਸੱਦਿਆ ਸਟੇਟਾਂ ਨੂੰ, ਫਿਰ ਜਾ ਕੇ ਪ੍ਰੋਜੈਕਟ ਬਣਿਆ ਸੀ। ਪਰ ਇਹਨਾਂ ਨੇ ਜਦੋਂ ਉਹ ਪ੍ਰੋਜੈਕਟ ਬਣਿਆ, ਉਦੋਂ ਪਾਪੂਲੇਸ਼ਨ ਘੱਟ ਸੀ, ਫਿਰ ਵੱਧ ਗਈ, ਉਹ ਪ੍ਰੋਜੈਕਟ ਛੋਟਾ ਹੋ ਗਿਆ। ਹੁਣ ਦੁਬਾਰਾ ਉਹਦੇ ਤੇ ਅਸੀਂ ਕੋਸ਼ਿਸ਼ ਕੀਤੀ, 10 ਸਾਲ ਇਹਨਾਂ ਸੀਵਰੇਜ ਨਹੀਂ ਪਾਇਆ। 17 ਚ ਆ ਕੇ ਇਸ ਇਲਾਕੇ ਦਾ ਸੀਵਰੇਜ ਹੁਣ ਤੱਕ ਅਸੀਂ 4 ਸਾਲਾਂ 'ਚ ਕੰਪਲੀਟ ਕਰਕੇ ਦਿੱਤਾ ਪਿਛਲੀ ਗਵਰਨਮੈਂਟ ਦੇ ਵਿੱਚ। ਇਹ ਮੈਂਬਰ ਪਾਰਲੀਮੈਂਟ ਦਾ ਕੰਮ ਹੈ ਇਹ ਪ੍ਰੋਜੈਕਟ ਨੂੰ ਉਠਾਉਣਾ। ਸੈਂਟਰ ਗਵਰਨਮੈਂਟ ਜਵਾਬਦੇਹ ਬਣਾਉਂਦੀ ਹੈ, ਫਿਰ ਇਹ ਪ੍ਰੋਜੈਕਟ ਬਣਦੇ ਨੇ। ਹੁਣ ਆਹ ਵੇਖੋ, 21 ਦਾ, 22 ਦਾ, 17 ਤੋਂ ਲੈ ਕੇ ਲਗਾਤਾਰ ਆਹ ਸਾਰੀਆਂ ਲੈਟਰਸ ਨੇ।
ਅੱਜ ਆ ਕੇ 2024 ਚ ਇਹ ਹੋਣ ਚ ਆਇਆ ਵੀ ਉਹਨਾਂ ਨੇ ਕਿਹਾ ਵੀ ਠੀਕ ਹੈ, ਪਾਈਪ ਅੱਗੇ ਪਾਉਂਦੇ ਆ, ਤੇ ਨਾਲ ਮੈਂ ਕਿਹਾ ਕਿ ਅੱਗੇ ਸੀਵਰੇਜ ਟ੍ਰੀਟਮੈਂਟ ਪਲਾਂਟ ਲਾਓ, ਕਿਉਂਕਿ ਪਾਣੀ ਸਾਫ਼ ਹੋ ਕੇ ਅੱਗੇ ਜਾਵੇ। ਅੱਗੇ ਫੇਰ ਕੌਣ ਨੇ? ਅੱਗੇ ਸਾਡੀ ਲੋਕ ਬੇਟੀ, ਸਾਡੀ ਜਨਤਾ ਹੈ। ਸੋ ਇਸ ਕਰਕੇ
ਸੋ ਹੱਲ ਕੀ ਇਹਦਾ ਹੱਲ?
ਹੱਲ ਇਹਦਾ ਆਹ ਦੇਖੋ, ਬਣ ਤੇ ਗਿਆ ਪ੍ਰੋਜੈਕਟ। ਹੁਣ ਇਹਦੇ ਤੇ ਸਰਕਾਰ ਨੇ ਜੇ ਪੈਸੇ ਨਹੀਂ ਹੋਣਗੇ ਰੀਕੋ ਬ੍ਰਿਜ ਵਾਂਗੂ, ਤੇ ਮੈਂ ਲਿਖ ਕੇ ਲੈ ਲੂੰਗਾ ਤੇ ਪੈਸੇ ਲਿਆ ਦਿਆਂਗੇ। ਸੀਵਰੇਜ ਸਾਈਡ ਤੇ ਪੈਣਾ ਹੈ। ਇਹ ਨੈਚੁਰਲ ਫਲੋ ਹੈ, ਇਹਨੂੰ ਡੱਕ ਨਹੀਂ ਸਕਦੇ ਤੁਸੀਂ।
ਕਾਉਂਸਲਰਸ਼ਿਪ ਨਹੀਂ, ਮੇਅਰਸ਼ਿਪ ਹੈ, ਉਹਦਾ ਵੀ ਅਸਰ ਦੇਖਣ ਨੂੰ ਮਿਲ ਰਿਹਾ।
ਉਹ ਮੇਅਰ ਹੁਣ 2 ਸਾਲ ਹੈ ਹੀ ਨਹੀਂ ਸਰਕਾਰ ਦੇ, ਉਹ ਸਰਕਾਰ ਜਵਾਬ ਦੇਵੇ। ਕੰਮ ਤੇ ਇਹਨਾਂ ਦੇ ਨੇ, ਕੰਮ ਲੋਕਲ ਬਾਡੀ ਗਵਰਨਮੈਂਟ ਦੇ, ਸਟੇਟ ਪੈਸੇ ਅਸੀਂ ਦੇਵਾਂਗੇ।
ਤੁਸੀਂ ਲਿਆਓਗੇ, ਕੰਮ ਤੇ ਸਟੇਟ ਗਵਰਨਮੈਂਟ ਦਾ।
ਰੀਕੋ ਬ੍ਰਿਜ ਸੀ, ਇਹਨਾਂ ਕੋਲ ਪੈਸੇ ਨਹੀਂ ਨਾ ਮਿਲੇ, ਪੈਸੇ ਲਿਆ ਕੇ ਦਿੱਤੇ ਨਾ ਰੀਕੋ ਬ੍ਰਿਜ ਦੇ। ਇਦਾਂ ਹੀ ਇਹ ਆ।
ਘਰ ਲੱਗ ਗਿਆ ਤਾਂ ਮਤਲਬ ਤੁਹਾਨੂੰ ਅੱਜ ਟਾਰਗੇਟ ਕੀਤਾ ਗਿਆ ਜਿਸ ਤਰ੍ਹਾਂ ਬਾਕੀ
ਤੁਸੀਂ ਮੈਨੂੰ ਇਹ ਗੱਲ ਦੱਸ ਲਓ ਨਾ ਜੀ, ਇਹ ਨਾਲਾ ਸ਼ੁਰੂ ਹੁੰਦਾ ਆ ਵੇਰਕੇ ਤੋਂ ਲੈ ਕੇ ਅੱਗੇ ਜਾਣਾ ਵਾ ਅਟਾਰੀ ਤੱਕ, ਤੇ ਪੁਆਇੰਟ ਕਿਹੜਾ ਟਾਰਗੇਟ ਕੀਤਾ ਗਿਆ? ਗੁਮਟਾਲਾ ਤੇ ਹੌਲੀ ਸਿਟੀ, ਜਿੱਥੇ ਮੇਰੇ ਪਰਿਵਾਰ ਆ। ਅਸੀਂ ਇਹਨਾਂ ਨਾਲ ਰਲ ਕੇ ਮਤਲਬ ਰਲ ਕੇ ਸੰਘਰਸ਼ ਲੜਿਆ। ਤੁਹਾਡੇ ਸਾਹਮਣੇ ਭੱਟੀ ਸਾਹਿਬ ਉੱਥੇ ਕੀ ਕਹਿ ਗਏ ਨੇ? ਉਹਨਾਂ ਕਿਹਾ ਯਾਰ ਔਜਲੇ ਨੂੰ ਅਸੀਂ ਦੇਣ ਨਹੀਂ ਦੇ ਸਕਦੇ, ਇਸ ਬੰਦੇ ਨੇ ਪੈਸੇ ਵੀ ਖਰਚੇ, ਸਾਡੇ ਨਾਲ ਲੜਾਈ ਵੀ ਲੜੀ ਹੈ, ਆਵਾਜ਼ ਵੀ ਚੁੱਕੀ ਹੈ, ਤੁਹਾਡੇ ਸਾਹਮਣੇ ਕਹਿ ਕੇ ਗਏ ਨੇ। ਸੋ ਅਸੀਂ ਜਦੋਂ ਇਹ ਸੱਚ ਆ, ਹੁਣ ਇਹਨਾਂ ਨੂੰ ਕੀ ਹੈ, ਇੱਕ ਵੀ ਇਹਨਾਂ ਦਾ ਵਿਜ਼ਨਰੀ ਕੋਈ ਥਾਟ ਹੈ ਨਹੀਂ ਗੀ। ਸਿਰਫ ਇੱਕੋ ਹੀ ਇਹਨਾਂ ਨੂੰ, ਜੇ ਕਿਸੇ ਵੀ ਇਹਨਾਂ ਦੇ ਤਿੰਨਾਂ ਕੈਂਡੀਡੇਟ ਨੂੰ ਪੁੱਛ ਲਓ, ਉਹਨਾਂ ਨੂੰ ਕੀ ਦਿਖਦਾ? ਔਜਲਾ। ਔਜਲੇ ਦਾ ਕੀ ਦਿਖਦਾ ਜੀ? ਆਹ ਪੋਲੂਸ਼ਨ ਹੈ ਜੀ। ਹੁਣ ਮੈਂ ਇਕੱਲਾ ਰਹਿ ਰਿਹਾ, ਇਹਨਾਂ ਨੂੰ ਪੁੱਛੋ ਕੀ ਕੀ ਹੁੰਦਾ ਹੈ, ਇਹਨਾਂ ਨੂੰ ਕੱਖ ਨਹੀਂ ਪਤਾ। ਇਹ ਹੁਣ ਇਲੈਕਸ਼ਨ ਕਰਕੇ ਆ ਗਏ, ਇਹਨਾਂ ਨੂੰ ਚੋਣ ਸਟੈਂਡਰਡ ਚੋਣ। ਇਹ ਮਜੀਠਾ ਰੋਡ ਤੇ ਕਿਉਂ ਨਹੀਂ ਐਜੀਟੇਸ਼ਨ ਹੋਇਆ, ਇੱਥੇ ਕਿਉਂ ਹੋਇਆ? Because ਅਸੀਂ ਇੱਥੇ ਰਹਿੰਦੇ ਹਾਂ, it's election start. ਉਹਦੇ ਇਲੈਕਸ਼ਨ ਦੇ ਵਿੱਚ ਹੋਰ ਕੁਝ ਕਹਿਣ ਨੂੰ ਹੈ ਨਹੀਂਗਾ।
ਸਰਕਾਰ ਪੰਜਾਬ ਦੀ ਇਹਨਾਂ ਦੀ ਉਹ ਪੋਲੂਸ਼ਨ ਕੰਟਰੋਲ
ਸਰ, ਸਰ, ਹੈ ਹੀ ਇਹ ਨਾਲੇ ਦਾ ਸਟੇਟ ਸਬਜੈਕਟ ਹੈ, ਇਹ ਸੈਂਟਰ ਦਾ ਸਬਜੈਕਟ ਨਹੀਂਗਾ। 1992 ਦਾ ਇਹਦੇ ਤੇ ਕੰਮ ਕਰ ਰਹੇ ਆ, ਅੱਜ ਦਾ ਨਹੀਂਗਾ। 1992 ਤੋਂ ਅਸੀਂ ਹਾਈ ਕੋਰਟ ਦੇ ਵਿੱਚ ਹਿਊਮਨ ਰਾਈਟ ਦੇ ਉੱਤੇ ਕੇਸ ਪਾਏ ਆ, ਜਿਹ ਚ ਖੁਦ ਫੀਸਾਂ ਦੇ ਕੇ ਤੁਹਾਨੂੰ ਅੱਜ ਆ ਸਾਰੇ ਜਿਹੜੇ ਪੁਰਾਣੇ ਭੱਟੀ ਸਾਹਿਬ ਹੈ ਜਾਂ ਰੰਧਾਵਾ ਸਾਹਿਬ ਜਾਂ ਜਿਹੜੇ ਦੁਆ ਸਾਹਿਬ, ਉਹ ਦੱਸਣਗੇ। ਅਸੀਂ ਚੰਡੀਗੜ੍ਹ ਤੱਕ ਇਹਦਾ ਕੇਸ ਲੜਿਆ, ਫਿਰ ਇਹਦਾ ਪ੍ਰੋਜੈਕਟ ਬਣਿਆ। ਸੈਂਟਰ 'ਚ ਜੇ ਆਵਾਜ਼ ਉਠਾਵਾਂਗੇ ਤੇ ਉਹ ਇਹਨਾਂ ਨੂੰ ਕਹਿਣਗੇ ਵੀ ਪ੍ਰੋਜੈਕਟ ਬਣਾਓ। ਉਹ ਆਵਾਜ਼ 17 ਦੀ ਜਦੋਂ ਮੈਂ ਮੈਂਬਰ ਪਾਰਲੀਮੈਂਟ ਚੁਣਿਆ, ਮੇਰੀ ਸਪੀਚਾਂ ਦੇਖ ਲਓ, ਤਿੰਨ ਵਾਰ ਮੈਂ ਮੈਂਬਰ ਪਾਰਲੀਮੈਂਟ ਬਤੌਰ ਪੋਲੂਸ਼ਨ ਦੀ ਮੁੱਦਾ, ਇਹਨਾਂ ਨੂੰ ਤੇ ਇੱਕ ਦਿਖਦਾ ਨਾ ਕਿਉਂਕਿ ਮੇਰਾ ਘਰ ਇੱਥੇ ਹੈ, ਮੈਨੂੰ ਭਗਤਾਂ ਵਾਲੇ ਦਾ ਨਾਲਾ ਵੀ ਦਿਖਦਾ, ਮੈਨੂੰ ਡੰਪ ਵੀ ਦਿਖਦਾ ਕਿਉਂਕਿ ਮੈਂ ਮੈਂਬਰ ਪਾਰਲੀਮੈਂਟ। ਇਹਨਾਂ ਦੇ ਇਲੈਕਸ਼ਨ ਲੜਨੀ ਕਿਉਂਕਿ ਇਹਨਾਂ ਨੂੰ ਸਿਰਫ ਗੁਰਜੀਤ ਔਜਲਾ ਦਿਖਦਾ, ਇਸ ਕਰਕੇ ਗੁਰਜੀਤ ਔਜਲੇ ਦੇ ਘਰ ਦੇ ਲਾਗੇ ਲਾਗੇ ਆਉਂਦੇ ਆ ਤਾਂ ਕਿ ਲੋਕਾਂ ਨੂੰ ਮਤਲਬ ਮਿਸ ਲੀਡ ਕਰ ਸਕਣ। ਪਰ ਅੱਜ ਕੱਲ੍ਹ ਲੋਕ ਮਿਸਲੀਡ ਹੁੰਦੇ ਨਹੀਂ, ਅੱਜ ਕੱਲ੍ਹ ਲੋਕ ਪੜ੍ਹੇ ਲਿਖੇ ਨੇ। ਫਿਰ ਅਸੀਂ ਜਦੋਂ ਉਹ ਪ੍ਰੋਜੈਕਟ 17 'ਚ ਮੈਂ ਬਣਿਆ, ਫਿਰ ਇੱਕ ਟਾਸਕ ਫੋਰਸ ਬਣਾਈ ਕੈਪਟਨ ਅਮਰਿੰਦਰ ਸਿੰਘ ਨੇ, ਜਿਹਨੇ ਇਸ ਪ੍ਰੋਜੈਕਟ ਤੇ ਕੰਮ ਕੀਤਾ। ਫਿਰ ਅਸੀਂ ਬੁੱਢੇ ਨਾਲੇ ਦੀ ਤਰਜ਼ ਤੇ ਜਿਹੜੀ ਬੰਬੇ ਦੀ ਟੀਮ ਸੀ, ਉਹਨੇ ਵਿਜ਼ਿਟ ਕੀਤਾ, ਜਿਨ੍ਹਾਂ ਬੁੱਢੇ ਨਾਲੇ ਦਾ ਪ੍ਰੋਜੈਕਟ ਬਣਾਇਆ। ਹੁਣ ਇਹ 'ਚ ਮੁਸ਼ਕਲ ਕੀ ਹੈ? ਇਹ 'ਚ ਤਿੰਨ ਤਰ੍ਹਾਂ ਦੇ ਇਨਫਲੂਐਂਟ ਨੇ, ਸੀਵਰੇਜ ਦਾ, ਫੈਕਟਰੀਆਂ ਦਾ ਤੇ ਡੇਅਰੀ ਦਾ। ਜਦੋਂ ਤਿੰਨੇ ਇਨਫਲੂਐਂਟ ਰਲ ਜਾਂਦੇ ਨੇ ਤੇ ਕਿਸੇ ਕੀਮਤ ਤੇ ਕੋਈ ਇਹੋ ਜਿਹਾ ਟ੍ਰੀਟਮੈਂਟ ਪਲਾਂਟ ਹੈ ਨਹੀਂ ਜਿਹੜਾ ਇਹਨਾਂ ਨੂੰ ਟਰੀਟ ਕਰ ਸਕੇ। ਮੇਰਾ ਮੰਨਣਾ ਇਹ ਸੀ ਕਿ ਜਿਹੜਾ ਪਾਣੀ ਫਰਜ਼ ਕਰੋ ਮੈਂ ਆਪਣੇ ਘਰ ਅੱਗੋਂ ਗਾਂਹ ਕੱਢਤਾ ਤੇ ਅੱਗੇ ਕੌਣ ਰਹਿੰਦਾ ਜੀ? ਮੇਰਾ ਤਾਇਆ, ਚਾਚਾ, ਧੀ ਭੈਣ ਕੋਈ ਵਿਆਹ ਹੋਣਾ ਉੱਥੇ, ਸਾਡੀ ਰਿਸ਼ਤੇਦਾਰੀਆਂ, ਸਾਡੀ ਮਨੁੱਖਤਾ ਤੇ ਰਹਿੰਦੀ ਹੈ ਨਾ।
UNO ਚ ਕੇਸ ਪਾਇਆ, WHO ਚ ਉਹਨਾਂ ਨੇ ਐਪਲੀਕੇਸ਼ਨ ਦਿੱਤੀਆਂ ਨੇ ਪਾਕਿਸਤਾਨ ਨੇ ਕਿ ਸਾਡੇ ਵੱਲ ਗੰਦ ਧੱਕ ਰਹੇ ਨੇ। ਸਾਡਾ ਮੇਰਾ ਮੰਨਣਾ ਸੀ ਕਿ ਇਹਦਾ ਨਾਲ ਟਰੀਟਮੈਂਟ ਪਲਾਂਟ ਲੱਗੇ। ਔਰ ਇਹ ਜਦੋਂ ਪਾਣੀ ਦਾ ਜਦੋਂ ਅਸੀਂ ਮੀਟਿੰਗਾਂ ਬਾਰ-ਬਾਰ ਹੋਈਆਂ ਤੇ ਆ ਹੁਣ 2024 ਚ ਇਹਨਾਂ ਨੇ ਇੱਕ ਜਿਹੜਾ ਹੁਣ ਪ੍ਰੋਜੈਕਟ ਕੰਪਲੀਟ ਕੀਤਾ ਔਰ ਇਹ ਸਟੇਟ ਨੂੰ ਭੇਜਿਆ। ਹੁਣ ਜੇ ਸਟੇਟ ਪੈਸੇ ਨਹੀਂ ਦੇਊਗੀ, ਜਿੱਦਾਂ ਰੀਗੋ ਬ੍ਰਿਜ ਸੀ ਅੰਮ੍ਰਿਤਸਰ ਦਾ, ਉਹ ਵੀ ਸਟੇਟ ਨੇ ਪੈਸੇ ਦੇਣੇ ਸੀ ਕਿਉਂਕਿ ਸਟੇਟ ਦੇ ਅੰਡਰ ਆਉਂਦਾ ਸੀ, ਬਣਾਉਣੇ ਉਹਨਾਂ ਸੀ ਆਪਣਾ ਰੇਲਵੇ ਨੇ। ਪਰ ਜਦੋਂ ਇਹਨਾਂ ਨੇ ਲਿਖ ਕੇ ਦਿੱਤੀ ਚਿੱਠੀ ਵੀ ਅਸੀਂ ਪੈਸੇ ਨਹੀਂ ਹੈਗੇ ਸਾਡੇ ਕੋਲ, ਫਿਰ ਮੈਂ ਉਹਦਾ 60 ਕਰੋੜ ਰੁਪਇਆ ਲਿਆ ਕੇ ਦਿੱਤਾ। ਹੁਣ ਜੇ ਪੈਸੇ ਇਹਨਾਂ ਕੋਲ ਨਹੀਂ ਹੋਣਗੇ ਤੇ ਪੈਸੇ ਸੈਂਟਰ ਗਵਰਨਮੈਂਟ ਤੋਂ ਲਿਆ ਕੇ ਦੇਵਾਂਗੇ। ਦੂਜੀ ਗੱਲ ਇਹ ਹੈ ਕਿ <clears throat> ਦੇਖੋ, ਇਹ ਇੱਕ ਪਾਣੀ ਦਾ ਨੈਚੁਰਲ ਫਲੋ ਆ, ਇਹਨੂੰ ਤੁਸੀਂ ਡੱਕ ਨਹੀਂ ਸਕਦੇ, ਕਿਉਂਕਿ ਜੇ ਪਿੱਛੇ ਹੜ੍ਹ ਆ ਗਿਆ, 1955 ਚ ਬਣਾਇਆ ਇਸ ਕਰਕੇ ਸੀ, ਹੜ੍ਹਾਂ ਦੀ ਮਾਰ ਪੈਂਦੀ ਕਿ ਸ਼ਹਿਰ ਬਚ ਜੇ। ਔਰ ਢੱਕਣਾ ਇਹਦਾ ਹੱਲ ਨਹੀਂਗਾ, ਇਹਦਾ ਹੱਲ ਹੈ ਪਾਈਪਾਂ ਪੈ ਕੇ ਸਾਈਡ ਦੀ ਪਾਣੀ ਨਿਕਲੇ ਔਰ ਅੱਗੇ ਜਾ ਕੇ ਟਰੀਟਮੈਂਟ ਪਲਾਂਟ ਲੈ ਕੇ ਬਾਹਰ ਸੁੱਟੀਏ ਫਿਰ ਪਾਣੀ। ਇਹ ਮਨੁੱਖਤਾ ਦੀ ਕਹਾਣੀ ਇਕੱਲੇ ਇਹਦਾ ਨਹੀਂਗਾ। ਅਸੀਂ ਸੈਮੀਨਾਰ ਲਾਉਂਦੇ ਰਹੇ ਹਾਂ, ਇਹ ਤੇ DNA ਤੱਕ ਇਫੈਕਟ ਹੋਏ ਨੇ। ਪਰ ਇਹਦਾ ਫਿਰ ਆ ਕੇ ਜਿਹੜੀ ਕੁੰਡੀ ਅੜ ਜਾਂਦੀ ਹੈ ਕਿ ਜਿੰਨਾ ਚਿਰ ਰਾਜ ਸਰਕਾਰ ਨਹੀਂ ਚਾਹੁੰਦੀ ਇਹਨੂੰ ਪ੍ਰੋਜੈਕਟ ਨੂੰ ਬਣਾਉਣਾ, ਸੈਂਟਰ ਗਵਰਨਮੈਂਟ ਇਕੱਲੀ ਨਹੀਂ ਇਕੱਠੇ ਕਰ ਸਕਦੀ। ਸੈਂਟਰ ਗਵਰਨਮੈਂਟ ਦੇ ਪ੍ਰੋਜੈਕਟ ਨੈਸ਼ਨਲ ਹਾਈਵੇ, ਕੋਈ ਇਹਨਾਂ ਦਾ ਲੈਣਾ ਦੇਣਾ ਨਹੀਂ, ਸਭ ਵਧੀਆ ਚੱਲ ਰਹੇ। ਫਲਾਈਟ ਚਲਾਉਣੀ, ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਏਅਰਪੋਰਟ ਨਾਲ ਸਟੇਟ ਦਾ। ਸੈਂਟਰ ਗਵਰਨਮੈਂਟ ਦੇ ਅੱਜ ਵੇਖ ਲਓ ਸਾਰੇ ਪ੍ਰੋਜੈਕਟ ਵਧੀਆ ਨੇ, by road, by air, by rail। ਜੇ ਅਸੀਂ ਪਾਸ ਕਰਾਉਣਾ ਹੈ ਸਟੇਸ਼ਨ, ਉਹ 'ਚ ਸਾਨੂੰ ਸਟੇਟ ਦਾ ਕੋਈ ਰੋਲਾ ਨਹੀਂਗਾ। ਅਸੀਂ ਆਪਣੇ ਸਾਰੇ ਪ੍ਰੋਜੈਕਟ ਜਿਹੜੇ ਸੈਂਟਰ ਦੇ ਡਾਇਰੈਕਟ ਪ੍ਰੋਜੈਕਟ ਨੇ, ਉਹ ਬਤੌਰ ਮੈਂਬਰ ਪਾਰਲੀਮੈਂਟ ਮੈਂ ਸਾਰੇ ਕੰਪਲੀਟ ਕਰ ਰਹੇ ਨੇ ਜਾਂ ਪਾਈਪਲਾਈਨ 'ਚ ਜਾਂ ਹੋ ਰਹੇ ਨੇ। ਜਿੱਦਾਂ ਪੁਲ ਬਣਾਉਣੇ ਨੇ, ਉਹ ਰੇਲਵੇ ਦੀ ਮਰਜ਼ੀ ਆ, ਇਹਨਾਂ ਤੋਂ NOC ਇੱਕ ਲੈਣੀ ਹੁੰਦੀ ਆ, ਅਸੀਂ ਉਸੇ ਵੇਲੇ ਬਣਾ ਦਿੰਦੇ ਆ। ਜਿਸ ਬਤੌਰ ਇੱਕ ਸਾਬਕਾ ਮੰਤਰੀ ਜਿਹੜਾ ਇੱਥੇ ਆ ਕੇ ਤੁਹਾਨੂੰ ਕਹਿ ਰਹੇ ਨੇ, ਮੈਂ ਉਹਨਾਂ ਨੂੰ ਇੱਕੋ ਹੀ ਗੱਲ ਪੁੱਛ ਲਓ ਕਿ ਭਾਈ 10 ਸਾਲ ਜਦੋਂ ਤੂੰ ਜਾਇਕਾ ਦਾ ਪ੍ਰੋਜੈਕਟ ਨਹੀਂ ਕੀਤਾ, ਜਿਹੜਾ ਕੰਪਲੀਟ ਹੀ ਨਹੀਂ ਕੀਤਾ, ਇਹ ਸਮੱਸਿਆ ਤੇ ਤੁਹਾਡੀ ਹੈ, ਤੁਸੀਂ ਲੋਕਾਂ ਨੂੰ ਪਾਕ ਸਾਫ ਪਾਣੀ ਦੇਣੇ ਨੇ।
ਔਜਲਾ ਸਾਹਿਬ,
ਅੱਛਾ, ਜਾਂ ਤੁਸੀਂ ਕਹੋ ਵੀ ਅਸੀਂ ਸੈਂਟਰ ਨੂੰ ਪ੍ਰੋਜੈਕਟ ਦਿੱਤਾ, ਉਹਨੇ ਪੈਸੇ ਨਹੀਂ ਦਿੱਤੇ, ਫਿਰ ਤੇ ਗੁਨਾਹਗਾਰ ਹੈ ਸੈਂਟਰ।
ਔਜਲਾ ਸਾਹਿਬ, ਲੋਕਲ ਬਾਡੀ ਦਾ ਕਿੰਨਾ ਰੋਲ ਆ? ਉਸ ਵੇਲੇ ਦੀ ਸਰਕਾਰ 'ਚ ਵੀ ਲੋਕਲ ਬਾਡੀ ਮੰਤਰੀ ਸੀਗਾ ਅੰਮ੍ਰਿਤਸਰ ਦਾ, ਇਸ ਦੀ ਸਰਕਾਰ ਦੇ ਵਿੱਚ ਵੀ ਲੋਕਲ ਬਾਡੀ।
ਭਾਈ ਭਾਈ ਦੇਖੋ, ਇੱਕ ਚੀਜ਼ਾਂ ਸਾਰੇ ਲੋਕ ਸਮਝ ਲਓ, law and order home subject, ਜਿਹੜਾ ਡਰੱਗ ਦੀ ਸਮੱਸਿਆ ਦੀ ਕੋਈ ਆਵਾਜ਼ ਉੱਠਦੀ ਹੈ, ਹੋਮ ਸਬਜੈਕਟ ਹੈ। ਜਿੰਨਾ ਚਿਰ ਡਰੱਗ ਸਰਕਾਰ ਨਹੀਂ ਚਾਹੂਗੀ, ਡਰੱਗ ਬੰਦ ਨਹੀਂ ਹੋਊਗਾ। ਸਟੇਟ ਗਵਰਨਮੈਂਟ ਚਾਹੇ ਕੋਈ ਹੋਵੇ, ਚਾਹੇ ਸਾਡੀ ਹੋਵੇ, ਕਿਸੇ ਦੀ ਹੋਵੇ, ਜਿੰਨਾ ਚਿਰ ਉਹਦੀ ਮਨਸ਼ਾ ਸਾਫ਼ ਨਹੀਂ ਹੈਗੀ, ਬੰਦ ਨਹੀਂ ਹੋ ਸਕਦਾ। ਨੰਬਰ 2, ਪੋਲੂਸ਼ਨ ਸਟੇਟ ਸਬਜੈਕਟ। ਜਿੰਨਾ ਚਿਰ ਸਟੇਟ ਨਹੀਂ ਚਾਹੂਗਾ ਕਿ ਮੈਂ ਇਹਨੂੰ ਬੰਦ ਕਰਨਾ ਹੈ, ਇਹਦਾ ਗੰਦ ਦਾ ਮੈਂ ਤਾਂ ਕਰਨਾ ਪਾਰਾ ਕਰਨਾ, ਜਿਹੜਾ ਵੀ ਮੰਤਰੀ ਮੌਜੂਦਾ ਹੋਵੇ ਭਾਵੇਂ ਸਾਬਕਾ ਹੋਵੇ, ਉਹਨਾਂ ਦੀਆਂ ਜ਼ਿੰਮੇਵਾਰੀਆਂ ਨੇ, ਉਹਨੇ ਆਪੋ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਨਹੀਂ ਸਕਦੇ। ਨਹੀਂ ਤਾਂ ਕਨਸਟੀਟਿਊਸ਼ਨ ਜਾ ਕੇ ਪੜ੍ਹ ਲੈਣ ਕਿ ਇਹ ਲਾ ਕਿਹਦਾ ਹੈ। ਫਿਰ ਤੁਸੀਂ ਆ ਜਾਓ ਮਤਲਬ ਸ਼ਹਿਰਾਂ ਦਾ ਰੱਖ ਰਖਾ, ਸ਼ਹਿਰਾਂ 'ਚ ਟ੍ਰੈਫਿਕ ਸਮੱਸਿਆ ਦਾ ਹੱਲ ਕਰਨਾ, ਕੁਛ ਕਰਨਾ, ਇਹ ਸਟੇਟ ਸਬਜੈਕਟ ਨੇ। ਹਾਂ, ਇਹ ਪ੍ਰੋਜੈਕਟ ਬਣਾਉਣ, ਇਹ ਕਹਿਣ ਵੀ ਅਸੀਂ 2000 ਕਰੋੜ ਰੁਪਇਆ ਮੰਗਿਆ ਸੀ, ਔਜਲਾ ਤੇਰੇ ਕੋਲ ਅਰੇਂਜ ਨਹੀਂ ਹੋਇਆ, ਜਾਂ ਜਿਹੜਾ ਵੀ ਮੈਂਬਰ ਪਾਰਲੀਮੈਂਟ ਉਹਦੇ ਕੋਲ ਅਰੇਂਜ ਨਹੀਂ ਹੋਇਆ, ਉਹ ਗੁਨਾਹਗਾਰ ਹੈ। ਇਸ ਤੋਂ ਬਾਅਦ ਅਸੀਂ ਜਦੋਂ ਪਾਰਲੀਮੈਂਟ 'ਚ ਆਵਾਜ਼ ਰੱਖਦੇ ਹਾਂ, ਪਾਰਲੀਮੈਂਟ 'ਚ ਬਕਾਇਦਾ ਸਰਕਾਰ ਨੂੰ ਨੋਟਿਸ ਹੁੰਦਾ ਕਿ ਸਾਡਾ ਮੈਂਬਰ ਪਾਰਲੀਮੈਂਟ ਰੌਲਾ ਪਾ ਰਿਹਾ, ਇਹਦਾ ਮਸਲਾ ਕੀ ਹੈ? ਇਹਨਾਂ ਨੂੰ ਬਾਰ-ਬਾਰ ਨੋਟਿਸ ਹੋਏ ਨੇ ਕਿ ਤੁਸੀਂ ਪ੍ਰੋਜੈਕਟ ਕਿਉਂ ਨਹੀਂ ਦਿੰਦੇ।
ਪਰ ਸਟੇਟ ਦੀ ਜਦੋਂ ਇੰਟਰਸਟ ਨਹੀਂ ਹੋਊਗਾ ਕੰਮ ਕਰਨ ਦਾ ਤੇ ਕੌਣ ਕਰੂਗਾ? ਅੱਜ 2 ਸਾਲ ਤੋਂ ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਹੈ ਨਹੀਂਗੀ, ਕਿਹਨੂੰ ਜਵਾਬ ਦਿਓਗੇ, ਕਿਹਦੇ ਕੋਲ ਜਵਾਬ ਲਓਗੇ? ਅੱਜ ਕੂੜੇ ਦੀ ਢੇਰੀ ਵਾਸਤੇ ਬੰਦਾ ਐਮਐਲਏ ਕੋਲ ਭੱਜਾ ਫਿਰਦਾ, ਕੋਈ ਐਮਪੀ ਕੋਲ ਭੱਜਾ ਫਿਰਦਾ, ਕੋਈ ਲਾਈਟ ਨਹੀਂ ਹੈਗੀ, ਐਮਪੀ ਸਾਹਿਬ ਲਾਈਟ ਨਹੀਂ ਆ ਰਹੀ। ਇਹ ਕਿਹਦੇ ਕਿਸ ਕੰਮ? ਕਨਸਟੀਟਿਊਸ਼ਨ ਨੇ ਕਿਉਂ ਬਣਾਈ ਕੌਂਸਲਰ, ਕਿਉਂ ਬਣਾਈ ਸਰਪੰਚ? ਤਾਂ ਕਿ ਲੋਕਾਂ ਨੂੰ ਮੁੱਢਲੇ ਲੈਵਲ ਤੇ, ਛੋਟੇ ਲੈਵਲ ਤੇ ਮਤਲਬ ਲੋਕਾਂ ਨੂੰ ਸਹੂਲਤਾਂ ਦੇ ਸਕਣ, ਗੱਲ ਰੱਖ ਸਕਣ। ਅੱਜ ਨਾ ਸਟੇਟ, ਨਾ ਸਰਪੰਚ, ਨਾ ਬਲਾਕ ਸੰਮਤੀਆਂ, ਨਾ ਜ਼ਿਲ੍ਹਾ ਪ੍ਰੀਸ਼ਦ, ਨਾ ਕੌਂਸਲਰ, ਤੇ ਆ ਕੁਝ ਤੇ ਤੁਹਾਨੂੰ ਦੇਖਣ ਨੂੰ ਮਿਲਣਾ ਹੀ ਹੈ।
ਤੁਹਾਡਾ ਘਰ ਲਾਗੇ ਆ ਤਾਂ ਮਤਲਬ ਤੁਹਾਨੂੰ ਅੱਜ ਟਾਰਗੇਟ ਕੀਤਾ ਗਿਆ ਜਿਸ ਤਰ੍ਹਾਂ ਬਾਕੀ ਆਪੋਜੀਸ਼ਨ
ਤੁਸੀਂ ਮੈਨੂੰ ਇਹ ਗੱਲ ਦੱਸ ਲਓ ਨਾ ਜੀ, ਇਹ ਨਾਲਾ ਸ਼ੁਰੂ ਹੁੰਦਾ ਆ ਵੇਰਕੇ ਤੋਂ ਲੈ ਕੇ ਅੱਗੇ ਜਾਣਾ ਵਾ ਅਟਾਰੀ ਤੱਕ, ਤੇ ਪੁਆਇੰਟ ਕਿਹੜਾ ਟਾਰਗੇਟ ਕੀਤਾ ਗਿਆ? ਗੁਮਟਾਲਾ ਤੇ ਹੋਲੀ ਸਿਟੀ, ਜਿੱਥੇ ਮੇਰੇ ਪਰਿਵਾਰ ਆ, ਅਸੀਂ ਇਹਨਾਂ ਨਾਲ ਰਲ ਕੇ ਮਤਲਬ ਰਲ ਕੇ ਸੰਘਰਸ਼ ਲੜਿਆ। ਤੁਹਾਡੇ ਸਾਹਮਣੇ ਭੱਟੀ ਸਾਹਿਬ ਉੱਥੇ ਕੀ ਕਹਿ ਗਏ ਨੇ? ਉਹਨਾਂ ਕਿਹਾ ਯਾਰ ਔਜਲੇ ਨੂੰ ਅਸੀਂ ਦੇਣ ਨਹੀਂ ਦੇ ਸਕਦੇ, ਇਸ ਬੰਦੇ ਨੇ ਪੈਸੇ ਵੀ ਖਰਚੇ, ਸਾਡੇ ਨਾਲ ਲੜਾਈ ਵੀ ਲੜੀ ਹੈ, ਆਵਾਜ਼ ਵੀ ਚੁੱਕੀ ਹੈ, ਤੁਹਾਡੇ ਸਾਹਮਣੇ ਕਹਿ ਕੇ ਗਏ ਨੇ।
ਆਵਾਜ਼ ਵਿੱਚ
ਸੋ ਅਸੀਂ ਜਦੋਂ ਇਹ ਸੱਚ ਆ, ਹੁਣ ਇਹਨਾਂ ਨੂੰ ਕੀ ਹੈ, ਇੱਕ ਵੀ ਇਹਨਾਂ ਦਾ ਵਿਜ਼ਨਰੀ ਕੋਈ ਥਾਟ ਹੈ ਨਹੀਂ ਗੀ, ਸਿਰਫ ਇੱਕੋ ਹੀ ਇਹਨਾਂ ਨੂੰ, ਜੇ ਕਿਸੇ ਵੀ ਇਹਨਾਂ ਦੇ ਤਿੰਨਾਂ ਕੈਂਡੀਡੇਟ ਨੂੰ ਪੁੱਛ ਲਓ ਉਹਨਾਂ ਨੂੰ ਕੀ ਦਿਖਦਾ? ਔਜਲਾ। ਔਜਲੇ ਦਾ ਕੀ ਦਿਖਦਾ ਜੀ? ਆਹ ਪੋਲੂਸ਼ਨ ਹੈ ਜੀ। ਹੁਣ ਮੈਂ ਇਕੱਲਾ ਰਹਿ ਰਿਹਾ, ਇਹਨਾਂ ਨੂੰ ਪੁੱਛੋ ਜਿਹੜੇ ਲੋਕ ਰਹਿ ਰਹੇ ਨੇ।
ਲੋਕਾਂ ਦੀ ਆਵਾਜ਼ ਨੂੰ ਅੱਜ ਸਿਆਸਤ ਦਾ ਰੰਗ ਦੇਣਾ ਚਾਹਿਆ, ਲੋਕਾਂ ਦੀ ਆਵਾਜ਼ ਬਿਲਕੁਲ ਜਾਇਜ਼ ਹੈ।
ਦੇਖੋ ਗੱਲ ਇਹ ਹੈ, ਇਹ ਚੋਣਾਂ 'ਚ ਚੱਲਦਾ ਹੈ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹੈ ਕਿ ਸਮਾਂ ਬਦਲ ਚੁੱਕਾ ਹੈ, ਪੋਲੀਟੀਸ਼ਨ ਨੂੰ ਬਦਲਣਾ ਪਊਗਾ, ਪੋਲੀਟੀਸ਼ਨ ਨੂੰ ਸੱਚ ਦੀ ਰਾਜਨੀਤੀ ਵੀ ਕਰਨੀ ਪਊਗੀ। ਉਹ ਕਹਿੰਦੇ ਜੀ ਹੋਇਆ ਕੁਝ ਨਹੀਂ, ਜਦੋਂ ਉਹਨਾਂ ਨੂੰ ਕੰਮ ਦੱਸਦੇ ਆ, ਜਿਹੜੇ ਕੰਮ ਔਨ ਗਰਾਊਂਡ ਹੈਗੇ, ਜੇ ਜਹਾਜ਼ ਚੱਲਣ ਡੇ ਨੇ, ਬੰਦ ਤੇ ਹੈ ਨਹੀਂ ਵੀ ਹਵਾ 'ਚ ਨੇ, ਇੱਥੋਂ ਰੋਜ਼ ਉੱਡਦੇ ਆ, ਜਾ ਕੇ ਚੜ੍ਹ ਕੇ ਚਲੇ ਜਾਓ। ਜੇ ਵੰਦੇ ਭਾਰਤ ਟ੍ਰੇਨ ਚੱਲਦੀ ਹੈ ਤੁਹਾਨੂੰ ਪਤਾ ਲੱਗਦਾ, ਜੇ ਪਲੇਟਫਾਰਮ ਵੱਡੇ ਹੋ ਸਾਹਮਣੇ ਦੇਖ ਰਹੇ ਨੇ, ਜੇ ਤੁਹਾਡੇ ਸਾਹਮਣੇ ਰੋਡ ਬਣ ਰਹੇ ਨੇ, ਰੋਡ ਸਾਹਮਣੇ ਬੈਠਾ, ਆਪ ਕਿਸੇ ਨੂੰ ਪੁੱਛ ਲਓ ਕਿ ਬਣ ਰਿਹਾ ਕਿ ਨਹੀਂ ਬਣ ਰਿਹਾ, ਦੱਸੋ ਜੀ, ਬਣ ਰਹੇ ਆ ਨਾ। ਸੋ ਉਹਨਾਂ ਨੂੰ ਸਿਰਫ ਇੱਕ ਹੀ ਆ ਕਿ ਔਜਲੇ ਦਾ ਉਹਨਾਂ ਕੋਲ ਕੋਈ ਜਵਾਬ ਹੈ ਨਹੀਂ ਕਿਸੇ ਗੱਲ ਦਾ, ਆਪ ਸਾਰੇ ਹਰ ਗੱਲ ਤੇ ਘਿਰਦੇ ਨੇ।
ਔਜਲਾ ਸਾਹਿਬ ਨੂੰ
ਔਰ ਇੱਕ ਹੀ ਮੈਂ ਦੱਸਦਾ, ਦੇਖੋ ਉਹਦਾ ਕੋਈ ਮੈਟਰ ਨਹੀਂ, ਮੈਨੂੰ 10 ਵਾਰੀ ਸਵਾਲ ਕਰਨ, 50 ਵਾਰੀ ਕਰੇ, ਮੈਂ ਤੇ ਕਹਿੰਦਾ ਬੁੱਧੀਜੀਵੀ ਬਹਿਣ ਸਾਹਮਣੇ ਚਾਉਣ ਵਾਲੋ, ਡਿਬੇਟ ਕਰਾਓ, ਬਟ ਲਾਈਵ ਡਿਬੇਟ ਹੋਵੇ, ਪੰਜ ਬੁੱਧੀਜੀਵੀ ਅੱਗੇ ਪਾ ਦਿਓ ਜਿਹੜੇ ਕੁਐਸਚਨ ਕਰਨ ਸਾਨੂੰ। ਉਹ ਹੱਲੇ ਵਾਲੀ ਨਹੀਂ ਵੀ 100 ਬੰਦਾ ਬਹਾ ਕੇ 10 ਮੇਰੇ ਹੱਲਾ ਕਰਨ ਦੇ ਹੁਣ 10 ਕੋ ਤੋਂ ਯਾਰ ਲਾਈਵ, ਮੈਂ ਕਹਿੰਦਾ 1 to 1 live debate ਕਰਾਓ ਤਾਂ ਕਿ ਲੋਕ ਸਮਝਣ, ਇਹਨਾਂ ਨੂੰ ਸਮਝਣ, ਇਹਨਾਂ ਦੀਆਂ ਜੋ ਇਹਨਾਂ ਨੇ ਪਿਛਲੇ ਸਮੇਂ 'ਚ ਅੰਮ੍ਰਿਤਸਰ 'ਚ ਜੋ ਗੁੱਲ ਖਿਲਾਏ ਨੇ। ਅੱਜ ਕਾਰਪੋਰੇਸ਼ਨ ਨੂੰ ਕਰਪਸ਼ਨ ਹਾਊਸ ਦਾ ਹਾਊਸ ਕਿਹਨੇ ਬਣਾਇਆ? ਮੰਤਰੀ ਸਾਹਿਬ ਨੂੰ ਪੁੱਛੋ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ। ਪਨੀਰੀ ਜਿਹੜੀ ਹੈ ਕਰਪਸ਼ਨ ਦੀ ਕਿੱਥੋਂ ਸ਼ੁਰੂ ਹੋਈ ਕਾਰਪੋਰੇਸ਼ਨ? 2007 ਤੋਂ ਲੈ ਕੇ 17 ਤੱਕ ਜੋ ਨੰਗਾ ਨਾਚ ਕਰਪਸ਼ਨ ਦਾ ਹੋਇਆ, ਉਹਦੇ ਕਰਕੇ ਅੱਜ ਕਾਰਪੋਰੇਸ਼ਨ ਕੋਈ ਬੰਦਾ ਕੰਮ ਚਲਾਉਣ ਜਾਵੇ, ਕਰਾਉਣ ਜਾਵੇ, ਜੇ ਪਹਿਲੋਂ ਵੇਂਦੇ ਵੀ ਹੈਗਾ ਕੁਝ, ਉਹ ਹਾਲ ਟਰਸਟ ਦਾ ਸਾਡਾ ਕਿਹਨੇ ਕੀਤਾ? ਗੁੰਡਾਗਰਦੀ ਕਿਹਨਾਂ ਸ਼ੁਰੂ ਕੀਤੀ? ਵਕੀਲਾਂ ਦੇ ਹਮਲੇ ਕਿਹਨੇ ਕੀਤੇ? ਮਨੀਤ ਮਹਾਜਨ ਦਾ ਹੱਥ ਗੁੱਟ ਕਿਹਨੇ ਵੱਢਿਆ ਸੀ? ਮੈਂ ਇਹਨਾਂ ਨੂੰ ਫੇਰ ਆਨਾ ਵੀ ਭਾਈ ਇਹ ਸ਼ਹਿਰ ਬੜਾ ਵਧੀਆ ਆ, ਤੁਸੀਂ ਸਾਰਥਕ ਰਾਜਨੀਤੀ ਕਰੋ, ਅਪਡੇਟ ਹੋ। ਜਿਹੜਾ ਤੁਹਾਡਾ ਹੰਕਾਰ, ਜਿਹੜੀ ਉਹ ਗੁੰਡਾਗਰਦੀ ਵਾਲੀ ਰਾਜਨੀਤੀ, ਉਹ ਖਤਮ ਤੋਂ ਖਤਮ ਹੋ ਚੁੱਕੀ ਆ, ਉਹ ਨਹੀਂ ਆਉਣੀ ਉਹ ਬਾਰ-ਬਾਰ। ਤੁਸੀਂ ਉਹ ਤੋਂ ਬਾਹਰ ਆ ਜਾਓ। ਜਿੱਦਾਂ ਇੱਕ ਫੋਨ ਹੈ ਨਾ, ਫੋਨ ਜਦੋਂ ਸਲੋ ਹੋ ਜਾਂਦਾ ਨਾ, ਉਹਦਾ ਸੌਫਟਵੇਅਰ ਅਪਡੇਟ ਕਰਾਉਣਾ ਪੈਂਦਾ। ਇਹ ਬੇਸਿਕਲੀ ਅਪਡੇਟ ਹੋਣ ਵਾਲੇ ਆ, ਇਹਨਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ। ਇਹ ਅਪਡੇਟ ਹੋਣ, ਚਾਰ ਨੂੰ ਲੋਕਾਂ ਇਹਨਾਂ ਨੂੰ ਇੱਕ ਨੂੰ ਜਵਾਬ ਦੇਣਾ ਆ।
ਅੱਜ ਕਿੰਨੇ ਮੁੱਦੇ ਨੇ ਪੰਜਾਬ ਦੇ, ਇਹਨਾਂ ਦੀ ਇੱਕ ਵੀ ਸਪੀਚ ਕੋਈ ਮੁੱਦਾ ਹੈਗਾ? ਅੱਜ ਲੜਾਈ ਅਸੀਂ ਪ੍ਰਾਈਮ ਮਿਨਿਸਟਰ ਦੀ ਲੜਦੇ ਲਾਹੁਣ ਦੀ, ਇਹ ਲੜਾਈ ਲੜਦੇ ਔਜਲੇ ਨੂੰ ਲਾਹੁਣ ਦੀ। ਫਰਕ ਇੰਨਾ ਹੈ।
ਭਵਿੱਖ ਤੇ ਇਹ ਸਮੱਸਿਆ
ਅਸੀਂ ਲੜ ਰਹੇ ਪ੍ਰਾਈਮ ਮਿਨਿਸਟਰ ਨੂੰ ਲਾਹੁਣਾ ਹੈ, ਇਹ ਲੜਾਈ ਲੜ ਰਹੇ ਔਜਲੇ ਵਿਰੁੱਧ। ਮੈਂ ਲੜ ਰਿਹਾ ਨਰਿੰਦਰ ਮੋਦੀ ਵਿਰੁੱਧ, ਜਿਹਨੇ ਸਾਡਾ ਕਨਸਟੀਟਿਊਸ਼ਨ ਖਤਮ ਕੀਤਾ, ਜਿਹਨੇ ਸਾਡੇ ਅਧਿਕਾਰ ਖੋਹੇ ਨੇ, ਜਿਹੜਾ ਅਧਿਕਾਰਾਂ ਦੀ ਘਾਣ ਕਰ ਰਿਹਾ, ਜਿਹੜਾ ਮਨੀਪੁਰ ਵਰਗੀਆਂ ਘਟਨਾਵਾਂ ਕਰਾ ਰਹੇ ਨੇ, ਜਿੱਥੇ ਸਾਡਾ ਸਿਰ ਝੁਕਦਾ ਆ। ਸਾਡੀ ਲੜਾਈ ਉਹਨਾਂ ਨਾਲ। ਸਾਡੀ ਕਿਸੇ ਕੋਈ ਭਾਸ਼ਣ ਵੇਖ ਲਓ ਮੇਰਾ ਕੱਢ ਕੇ, ਅਸੀਂ ਕੀ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ ਵੀ ਸਰਕਾਰ ਬਦਲਣੀ ਅਸੀਂ ਉੱਪਰਲੀ, ਇਹ ਕੀ ਲਾਮਬੰਦ ਕਰ ਰਹੇ ਆ? ਸੋ ਕਿਉਂ? ਕਿਉਂਕਿ ਇਹਨਾਂ ਕੋਲ ਆਪਣਾ ਦੱਸਣ ਵਾਸਤੇ ਕੁਝ ਹੈ ਨਹੀਂ। ਜੇ ਆਪਣਾ ਕੁਝ ਹੋਵੇ ਤੇ ਦੱਸਣ, ਜੇ ਇਹਨਾਂ ਦਾ ਵਿਜ਼ਨ ਹੋਵੇ ਵੀ ਸਟੇਟ ਕਿੱਦਾਂ ਚੱਲਣਾ ਆ, ਸੈਂਟਰ ਕਿੱਦਾਂ ਚੱਲਣਾ ਆ, ਸਾਡਾ ਆਉਣ ਵਾਲੇ ਬੱਚਿਆਂ ਦਾ ਲੋਕਤੰਤਰ ਕਿਵੇਂ ਬਚਾ ਕੇ ਉਹਨਾਂ ਦਾ ਅਸੀਂ ਭਵਿੱਖ ਠੀਕ ਕਰਨਾ ਹੈ, ਉਹਦੀ ਲੜਾਈ ਲੜਨ। ਅੱਜ ਮਹਿੰਗਾਈ ਦੀ ਲੜਾਈ ਲੜੋ, ਲੋੜ ਹੈ ਬੇਰੁਜ਼ਗਾਰੀ ਦੀ ਲੜਾਈ ਲੜਨ ਦੀ, ਲੋੜ ਹੈ ਪੰਜਾਬ ਦੇ ਹੱਕਾਂ ਦੀ ਲੜਾਈ ਲੜਨ ਦੀ। ਸੋ ਮੈਨੂੰ ਤੇ ਇੱਕ ਗੱਲ ਦੀ ਖੁਸ਼ੀ ਹੈ ਵੀ ਚਲੋ ਘੱਟੋ ਘੱਟ 50% ਮੇਰਾ ਨਾਂ ਤੇ ਲੈਂਦੇ ਆ ਨਾ ਆਪਣੀ ਉੱਥੇ। ਚਲੋ ਇਹਨਾਂ ਮੈਨੂੰ ਮਾਣ ਹੈ ਵੀ ਕੀਤੇ ਕੰਮਾਂ ਤੇ ਇਹਨਾਂ ਕੋਲ ਕੋਈ ਤੋੜ ਹੈ ਨਹੀਂ।